नमस्कार, The Information Live में आपका स्वागत है। मैं मदन घोड़ेला। फाजिलका के विधायक सरदार नरेंद्रपाल सिंह सवना आज गांव अभुन पहुंचे। यहां समस्या कुछ दूसरी है। बारिश का पानी यहां खेतों में भर गया है और नालों से पानी नहीं निकल पा रहा है। इसका जायजा लेने आज वह खुद प्रशासनिक अधिकारियों को लेकर के गांव में पहुंचे और यह जायजा लिया कि इस पानी को कैसे फसलों से बाहर निकाला जा सकता है।
ਆ ਮੈਡਮ ਜੀ, ਇੱਧਰ ਵੇਖੋ, ਨਿਗਾਹ ਮਾਰ ਕੇ, ਸਾਰੇ ਬੰਦ ਹੈ ਜੀ। ਆ ਬਸ ਆ ਮੈਂ ਵੇਖ।
ਨਾਲੇ ਕਾਗਜ਼ਾਂ ਦੀ ਤਾਂ ਪਟਾਈ ਹੋਈ ਵੀ ਹੈ।
ਸਾਫ਼ ਕਰਾ ਸਕੇ, ਬਟ ਕੋਈ ਨਹੀਂ, ਆਪਾਂ ਇਹ ਦੇਖੀਏ।
ਕਿੱਲਾ ਕੀ ਸਾਫ।
ਅਸੀਂ ਜੀਸੀਬੀ ਲਾਈ ਸੀ ਕੋਲੋਂ ਤੇ ਉਹ ਪਹੁੰਚਦੀ ਨਹੀਂ
ਉਹਦੀ ਸੁੰਡ ਨਿੱਕੀ ਕਰਕੇ ਉਹ ਪਹੁੰਚੀ ਨਹੀਂ ਜੀ।
ਇਹ ਰਾਹ ਤੇ ਚੜ੍ਹ ਜੂ ਨਾ ਨਾਲ ਨਾਲ।
ਰਾਹ ਤਾਂ ਪਹਿਲਾਂ ਜਾਂਦਾ ਬਾਈ, ਥੱਲੇ ਵੀ ਪਈ ਹੈ, ਪਰਲੀ ਪਰੜੀ ਹੈਗੀ ਨਾ ਸਾਰੀ।
ਪਰਸੋਂ ਰਾਤ ਜੋ ਬਹੁਤ ਸਾਰੀ ਬਾਰਿਸ਼ ਆਈ ਸਾਡੇ ਇਲਾਕੇ ਦੇ ਵਿੱਚ, ਜਿਹਦੇ ਨਾਲ ਪਿੰਡਾਂ ਦੇ ਵਿੱਚ, ਸਾਡੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਹੈ ਔਰ ਪੱਟੀ ਪੂਰਨ, ਬੁੰਨ, ਛੁਆੜਿਆਂ ਵਾਲੀ, ਇਹ ਸਾਰਾ ਜਿਹੜਾ ਏਰੀਏ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਹੈ। ਔਰ ਮੈਂ ਨਾਲ ਐਸਡੀਐਮ ਸਾਹਿਬ ਨੂੰ ਲੈ ਕੇ ਇੱਥੇ ਪਹੁੰਚਿਆ ਸੀਗਾ। ਮੈਨੂੰ ਫੋਨ ਆਏ ਸੀ ਸਾਰੇ ਜ਼ਿਮੀਂਦਾਰਾਂ ਦੇ ਔਰ ਇਹਦਾ ਜਿਹੜਾ ਇਹ ਪਾਣੀ ਕਿਸ ਤਰੀਕੇ ਕੱਢ ਸਕਦੇ ਆ, ਸਾਡੇ ਮੰਡੀ ਬੋਰਡ ਦੇ ਐਕਸੀਅਨ, ਡਰੇਨੇਜ ਦੇ ਐਕਸੀਅਨ, ਸਾਰੇ ਅਧਿਕਾਰੀਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਔਰ ਉਹ ਜਿਹੜੇ ਸਾਰੇ ਅਧਿਕਾਰੀ ਨੇ ਥੋੜੀ ਦੇਰ ਤੱਕ ਇੱਥੇ ਪਹੁੰਚ ਕੇ ਜਿਵੇਂ ਵੀ ਇਹਦਾ ਹੱਲ ਨਿਕਲਦਾ ਹੈ, ਉਹ ਸਾਰਾ ਹੱਲ ਕੱਢ ਕੇ ਦੇਣਗੇ ਔਰ ਜਿਹੜਾ ਜਲਦੀ ਪਾਣੀ ਸਾਡੇ ਇਹਨਾਂ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚੋਂ ਨਿਕਲ ਜੇ, ਉਹ ਸਾਰਾ ਜਿਹੜਾ ਬੜਾ ਜਲਦੀ ਇਹਦਾ ਹੱਲ ਕੀਤਾ ਜਾਊਗਾ।
ਸਾਡਾ ਮਸਲਾ ਹੀ ਪਾਣੀ 'ਚ ਸਾਡਾ ਘੱਟੋ ਘੱਟ 200-250 ਕਿੱਲਾ ਬਰਬਾਦ ਹੋਇਆ ਪਿਆ। ਉਸ ਕਰ MLA ਸਾਹਿਬ ਨੂੰ ਸੱਦਿਆ, ਐਸਡੀਐਮ ਮੈਡਮ ਨੂੰ ਸੱਦਿਆ ਸੀ। ਪੂਰਨ ਵਿਸ਼ਵਾਸ ਸਾਨੂੰ ਇਹਨਾਂ ਨੇ ਦਿੱਤਾ ਵੀ ਹਫ਼ਤੇ ਦੇ ਵਿੱਚ ਵਿੱਚ ਪਾਣੀ ਸੈਟਿੰਗ ਕਰਕੇ ਜਿੱਥੇ ਵੀ ਸਾਡੇ ਕੋਲ ਪਾਈਪਲਾਈਨ ਵਗੈਰਾ ਪਾਉਣੀ, ਉਸ ਤੋਂ ਬਾਅਦ ਪਾ ਦੇਣਗੇ। ਅਸੀਂ ਬੇਨਤੀ, ਮਿਹਰਬਾਨੀ ਕਰੋ MLA ਸਾਹਿਬ ਦੀ।